ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ, ਚੜ੍ਹਦਾ ਸੂਰਜ ਨਵੀਂ ਸਵੇਰ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਇਹ ਇੱਕ ਨਵੇਂ ਜਿਹੇ ਤਰੀਕੇ ਵਾਲਾ ਅਚਾਰ ਬਣਾਉਣ ਲੱਗੇ ਸੀਗੇ, ਠੀਕ ਹੈ, ਜਿਹੜਾ ਕਿ ਸ਼ੂਗਰ ਤੇ ਉਹ ਸੀਗਾ ਹਾਈ ਬਲੱਡ ਪ੍ਰੈਸ਼ਰ, ਕੈਸਟਰੋਲ, ਸਾਰੀ ਚੀਜ਼ਾਂ ਨੂੰ ਕੰਟਰੋਲ ਕਰਦਾ। ਤੇ ਆਪਾਂ ਨੇ ਲਏ ਸੀ ਮੇਥੀ ਦਾਣੇ, ਠੀਕ ਹੈ। ਮੇਥੀ ਦਾਣਿਆਂ ਨੂੰ ਮੈਂ ਭਿਉਂ ਕੇ ਰੱਖਤਾ ਸੀਗਾ ਪਹਿਲਾਂ ਨਮਕ ਪਾ ਕੇ ਥੋੜ੍ਹਾ ਚਿਰ, ਕਿਉਂਕਿ ਭਿਉਂ ਕੇ ਰੱਖਣ ਦਾ ਮਤਲਬ ਇਹ ਸੀ ਵੀ ਇਹ ਸਾਫ਼ ਹੋ ਜਾਣ, ਜੇ ਵਿੱਚ ਕਿਸੇ ਵੇਲੇ ਮਿੱਟੀ ਮੁੱਟੀ ਆਪਾਂ ਨੂੰ ਨਹੀਂ ਦਿਸਦੀ, ਉਹ ਖੁਰ ਜੇ। ਤੇ ਆਪਾਂ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਦੋ ਤਿੰਨ ਪਾਣੀ ਵਾਸ਼ ਕਰ ਲਿਆ। ਤੇ ਹੁਣ ਮੈਂ ਇਹਨਾਂ ਨੂੰ ਤੌਲੀਆ ਛੋਟਾ ਜਿਹਾ ਵਿਛਾ ਕੇ ਕੱਪੜਾ ਤੇ ਇਹਨਾਂ ਨੂੰ ਮੈਂ ਸੁੱਕਣੇ ਪਾ ਦਿੱਤਾ। ਇਹਨਾਂ ਨੂੰ ਧੋਣ ਦਾ ਮਤਲਬ ਇੱਕ ਹੀ ਸੀਗਾ, ਮਿੱਟੀ ਨਾ ਹੋਵੇ ਇਹਦੇ ਵਿੱਚ। ਤੇ ਸੁਕਾ ਲਾਂਗੇ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ, ਤੇ ਸੁਕਾ ਕੇ ਅੱਗੇ ਆਪਾਂ ਬਣਾਉਂਦੇ ਇਹਦਾ ਅਚਾਰ। ਤੇ ਇੱਧਰ ਆਪਾਂ ਨੇ ਪੈਨ ਲੈ ਲਿਆ ਸੀਗਾ ਤੇ ਇਹਦੇ 'ਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਇਹਨੂੰ ਆਪਾਂ ਥੋੜ੍ਹਾ ਚਿਰ ਗਰਮ ਹੋਣ ਤੱਕ ਉਹ ਕਰਾਂਗੇ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਧਰ ਤੇਲ ਗਰਮ ਹੋ ਗਿਆ ਸੀ ਤੇ ਮੈਂ ਵਿੱਚ ਪਾਤੀ ਹਿੰਗ, ਤੇ ਨਾਲ ਹੀ ਮੈਂ ਲਸਣ ਧੋ ਕੇ ਛਿੱਲ ਕੇ ਧੋ ਲਿਆ ਸੀ, ਫਿਰ ਇਹਨੂੰ ਮੈਂ ਚੰਗੀ ਤਰ੍ਹਾਂ ਸੁਕਾ ਲਿਆ ਸੀ, ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਹੁਣ ਲਸਣ ਨੂੰ ਆਪਾਂ ਥੋੜ੍ਹਾ ਚਿਰ ਕਲਕਾਵਾਂਗੇ ਚੰਗੀ ਤਰ੍ਹਾਂ। ਲਸਣ ਜਿਹੜਾ ਕੈਸਟਰੋਲ, ਬਰਾ ਬਲੱਡ ਪ੍ਰੈਸ਼ਰ, ਇਹ ਸਾਰੀਆਂ ਚੀਜ਼ਾਂ ਨੂੰ ਉਹ ਚੰਗਾ ਹੁੰਦਾ। ਤੇ ਨਾਲ ਆਪਾਂ ਕਾਲੀਆਂ ਮਿਰਚਾਂ, ਇਹ ਵਾਈ ਨੂੰ ਚੰਗੀਆਂ ਹੁੰਦੀਆਂ ਹਨਾ, ਸ਼ੂਗਰ ਨੂੰ ਵੀ ਚੰਗੀਆਂ ਹੁੰਦੀਆਂ, ਠੀਕ ਹੈ। ਤੇ ਮੈਂ ਖਾਸ ਕਰਕੇ ਆਪਣੀ ਮੰਮੀ ਵਾਸਤੇ ਅਚਾਰ ਬਣਾਉਣ ਲੱਗੀ ਹਾਂ। ਮੇਰੀ ਮੰਮੀ ਨੂੰ ਸ਼ੂਗਰ ਆ, ਫਿਰ ਉਹ ਰੋਟੀ ਦੇ ਨਾਲ ਖਾ ਸਕਦੇ ਆ, ਠੀਕ ਹੈ। ਤੇ ਇੱਧਰ ਮੈਂ ਮੇਥੇ ਜਿਹੜੇ ਧੋਤੇ ਸੀ, ਸੁਖਾਏ ਸੀਗੇ, ਇਹ ਚੰਗੀ ਤਰ੍ਹਾਂ ਸੁੱਕ ਗਏ ਆ। ਹੁਣ ਆਪਾਂ ਇਹ ਵੀ ਵਿੱਚ ਐਡ ਕਰ ਦਿੱਤੇ, ਠੀਕ ਹੈ। ਥੋੜ੍ਹਾ ਚਿਰ ਨਾਲ ਆਪਾਂ ਇਹਨਾਂ ਨੂੰ ਵੀ ਹੁਣ ਤੇਲ ਦੇ ਵਿੱਚ ਕਲਕਾਵਾਂਗੇ, ਕਿਉਂਕਿ ਤੇਲ 'ਚ ਸੌਫਟ ਹੋ ਜਾਂਦੇ ਆ। ਇੱਕ ਤਰ੍ਹਾਂ ਦਾ ਆਪਾਂ ਮਸਾਲਾ, ਅਚਾਰ ਵਾਲਾ ਮਸਾਲਾ ਤਿਆਰ ਕਰਕੇ ਰੱਖਾਂਗੇ, ਤੇ ਕਿਉਂਕਿ ਰੋਟੀ ਦੇ ਨਾਲ ਖਾ ਸਕਦੇ। ਇੱਧਰ ਆਪਾਂ ਪਾ ਦੇਵਾਂਗੇ ਜਵਾਇਨ, ਦੋ ਚਮਚੇ ਭਰ ਕੇ ਪਾਤੇ ਸੀਗੇ ਮੈਂ, ਉਹ ਤੁਹਾਡੀ ਮਰਜ਼ੀ, ਤੁਸੀਂ ਪਾਉਣੀ ਆ ਪਾ ਸਕਦੇ, ਨਹੀਂ ਪਾਉਣੀ ਤੁਸੀਂ ਸਕਿਪ ਕਰ ਸਕਦੇ। ਤੇ ਨਾਲ ਹੀ ਆਪਾਂ ਪਾਵਾਂਗੇ ਹੁਣ ਸੌਂਫ, ਦੋ ਚਮਚੇ ਇਹੀ ਪਾਵਾਂਗੇ, ਠੀਕ ਹੈ। ਤੇ ਇਹ ਚੀਜ਼ਾਂ ਨਾਲ ਨਾ ਬਹੁਤ ਚੀਜ਼ਾਂ ਉਹ ਹੁੰਦੀਆਂ, ਜਿਵੇਂ ਦੁਪਹਿਰ ਦੇ ਖਾਣੇ ਵਿੱਚ ਕਿਸੇ ਵੇਲੇ ਸਬਜ਼ੀ ਨਹੀਂ ਹੁੰਦੀ, ਆਪਾਂ ਅੰਬ ਦਾ ਅਚਾਰ ਨਹੀਂ, ਇੱਧਰ ਕਲੌਂਜੀ ਆਪਾਂ ਪਾਵਾਂਗੇ, ਠੀਕ ਹੈ। ਵੀ ਤੁਸੀਂ ਆਪਦੇ ਹਿਸਾਬ ਦਾ ਪਾ ਸਕਦੇ ਜਿੰਨੀ ਤੁਹਾਨੂੰ ਲੋੜ ਆ, ਜਿੰਨੀ ਜਿਵੇਂ ਤੁਸੀਂ ਖਾਂਦੇ ਆ, ਠੀਕ ਹੈ। ਇਹ ਵੀ ਚੰਗੀ ਹੁੰਦੀ ਹੈ ਸ਼ੂਗਰ ਵਾਸਤੇ, ਇਹ ਕੌੜੀ ਹੁੰਦੀ ਆ ਹਨਾ।
ਤੇ ਇਹ ਨਾਲੇ ਖੂਨ ਸਾਫ਼ ਕਰਦੀਆਂ ਇਹ ਚੀਜ਼ਾਂ। ਤੇ ਇੱਧਰ ਆਪਾਂ ਲਾ ਕਾਲਾ ਨਮਕ ਪਾ ਦਾਂਗੇ, ਲਾਲ ਨਮਕ ਨਿਕਲ ਚੱਲਿਆ ਸੀਗਾ, ਕਾਲਾ ਨਮਕ ਪਾ ਦਿਆਂਗੇ। ਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਲਾਈਕ ਕਰਦੇ, ਵੀਡੀਓ ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਸੋਹਣੇ ਸੋਹਣੇ। ਤੇ ਨਾਲ ਆਪਾਂ ਪਾ ਦਾਂਗੇ ਹਲਦੀ ਪਾਊਡਰ। ਹਲਦੀ ਪਾਊਡਰ ਮੈਂ ਪਾਇਆ ਜ਼ਿਆਦਾ, ਤੁਸੀਂ ਆਪਦੇ ਹਿਸਾਬ ਮੁਤਾਬਕ ਪਾ ਸਕਦੇ। ਤੇ ਲਾਲ ਮਿਰਚ ਦਾ ਪਾਊਡਰ ਪਾਇਆ ਸੀਗਾ ਥੋੜ੍ਹਾ ਜਿਹਾ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਹ ਕਰ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਠੰਡਾ ਕਰਕੇ ਤੇ ਕਿਸੇ ਡੱਬੇ ਵਿੱਚ ਪਾ ਕੇ ਰੱਖ ਲਵਾਂਗੇ, ਕਿਉਂਕਿ ਇਹ ਬਣਿਆ ਜਿਹੜਾ ਨਾ ਦਸ ਬਾਰਾਂ ਦਿਨ ਕੱਢ ਜਾਂਦਾ। ਵੈਸੇ ਜ਼ਿਆਦਾ ਵੀ ਬਣਾ ਕੇ ਰੱਖ ਸਕਦੇ ਹਾਂ ਆਪਾਂ, ਤੇ ਪਰ ਮੈਂ ਥੋੜ੍ਹਾ ਹੀ ਬਣਾਉਂਦੀ ਹੁੰਦੀ ਹਾਂ। ਤੇ ਅੱਗੇ ਬਣਾਇਆ ਸੀ ਤੇ ਮੈਂ ਵੀਡੀਓ ਨਹੀਂ ਸ਼ੇਅਰ ਕਰ ਸਕੀ ਸੀ, ਤੇ ਹੁਣ ਦੁਬਾਰਾ ਫਿਰ ਮੈਂ ਸੋਚਿਆ ਵੀਡੀਓ ਸ਼ੇਅਰ ਕਰਨੀ ਚਾਹੀਦੀ, ਕਿਉਂਕਿ ਇਹ ਚੀਜ਼ਾਂ ਨਾ ਸਾਰੇ ਹੀ ਖੁਸ਼ ਹੋ ਕੇ ਖਾਂਦੇ ਹੈ ਨਾ। ਕਿਸੇ ਵੇਲੇ ਤੜੀ ਮੋਰਨਿੰਗ ਚਾਹ ਦੇ ਨਾਲ ਬ੍ਰੇਕਫਾਸਟ ਕਰਦੇ ਹਾਂ ਪਰੌਂਠੇ ਵਗੈਰਾ ਦਾ, ਤੇ ਆਪਾਂ ਉਹ ਕਰ ਸਕਦੇ। ਇੱਧਰ ਇਹ ਠੰਡਾ ਹੋ ਗਿਆ ਸੀਗਾ। ਤੇ ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਠੀਕ ਹੈ। ਤੇ ਸਾਰੇ ਹੀ ਜਿਉਂਦੇ ਵਸਦੇ ਰਹੋ, ਰੱਬ ਤੁਹਾਡੀਆਂ ਲੰਮੀਆਂ ਉਮਰਾਂ ਬਖਸ਼ੇ, ਤੁਹਾਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਤੇ ਇੱਧਰ ਆਪਾਂ ਨੇ ਡੱਬੇ ਦੇ ਵਿੱਚ ਕੱਢ ਲਿਆ ਸੀਗਾ, ਤੇ ਹੁਣ ਆਪਾਂ ਇਹਨੂੰ ਟਾਈਟ ਡੱਬੇ ਵਿੱਚ ਰੱਖ ਸਕਦੇ, ਕਿਉਂਕਿ ਇਹਨੂੰ ਪਾਣੀ ਪੂਣੀ ਨਹੀਂ ਲੱਗਣਾ ਚਾਹੀਦਾ ਗਾ, ਠੀਕ ਹੈ। ਤੇ ਫਿਰ ਇਹ ਬਹੁਤ ਵਧੀਆ ਚੀਜ਼ ਹੈਗੀ, ਤੁਸੀਂ ਵੀ ਬਣਾਇਓ, ਟਰਾਈ ਕਰਿਓ ਜ਼ਰੂਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ। ਚੰਗੀ ਲੱਗੀ ਤਾਂ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਦੇਵੇ, YouTube family ਨੂੰ ਜਿਹੜੀ ਇੰਨੀ ਜ਼ਿਆਦਾ ਸਪੋਰਟ ਕਰਦੀ ਆ। ਤੇ ਫਿਰ ਮਿਲਾਂਗੇ ਆਪਾਂ।